ਤੋਂ ਪਹਿਲਾਂ ਪੜ੍ਹਨਾ ਹੋਵੇਗਾ। ਜੇ ਤੁਸੀਂ ਬਿਨਾਂ ਤਿਆਰੀ ਦੇ ਗਏ ਤਾਂ ਤੁਹਾਡੀ ਹਾਰ ਯਕੀਨੀ ਹੈ। ਸਾਥੀਓ, ਅੱਜ ਦਾ ਜੋ ਸਮਾਗਮ ਹੈ, ਸਮਰਪਿਤ ਆ ਦੇਸ਼ ਦੇ ਲਈ, ਜਿਨ੍ਹਾਂ ਲੋਕਾਂ ਨੇ ਕੁਛ ਨਾ ਕੁਛ ਕੀਤਾ, ਭਾਵੇਂ ਸਾਡੇ ਲਈ ਕਿਸੇ ਨੇ ਕੁਛ ਕੀਤਾ ਜਾਂ ਨਹੀਂ ਕੀਤਾ, ਪਰ ਜਦੋਂ ਸਮੁੱਚੇ ਦੇਸ਼ ਦੀ ਗੱਲ ਹੁੰਦੀ ਹੈ ਤਾਂ ਉਦੋਂ ਉਹਨਾਂ ਨੂੰ ਨਮਨ ਕਰਨਾ ਸਾਡੀ ਅਖਲਾਕੀ ਫਰਜ਼ ਬਣ ਜਾਂਦੀ ਹੈ। ਭਾਵੇਂ ਕਿਤੇ ਨਾ ਕਿਤੇ ਚੱਲਦੇ ਸੰਘਰਸ਼ ਦੇ ਵਿੱਚ ਉਹਨਾਂ ਨੇ ਸਾਡੇ ਅਧਿਕਾਰਾਂ ਨੂੰ ਤੇ ਸਾਡੇ ਸਮਾਜ ਨੂੰ ਭਾਵੇਂ ਲਤਾੜਿਆ ਹੋਵੇ, ਪਰ ਫੇਰ ਵੀ ਕਿਤੇ ਨਾ ਕਿਤੇ ਉਹ ਗੱਲਾਂ ਜਿਹੜੀਆਂ ਸਮੁੱਚੇ ਸਮਾਜ ਦੇ ਵਿੱਚ ਸ਼ਾਮਲ ਹੁੰਦੀਆਂ, ਉਹਨਾਂ ਨੂੰ ਨਮਨ ਕਰਨਾ ਸਾਡੇ ਸਾਰਿਆਂ ਦਾ ਅਖਲਾਕੀ ਫਰਜ਼ ਬਣ ਜਾਂਦਾ। ਗੱਲ ਅੱਜ ਦਾ ਜੋ ਸਮਾਗਮ ਹੈ, ਉਹ ਪੰਚਾਂ ਸਰਪੰਚਾਂ ਨੂੰ ਆਪਣੇ ਅਧਿਕਾਰਾਂ ਤੋਂ ਜਾਣੂ ਕਰਵਾਉਣ ਲਈ ਤੁਹਾਨੂੰ ਸਮਾਉ ਸਾਹਿਬ ਜਾਂ ਹੋਰ ਆਗੂਆਂ, ਜਿਵੇਂ ਬੋਹੜ ਸਿੰਘ ਘਾਰੂ ਜੀ ਨੇ ਕਿਹਾ, ਅਕਲਮੰਦ ਲਈ ਇਸ਼ਾਰਾ ਕਾਫੀ ਹੁੰਦਾ ਹੈ। ਉਹ ਕਹਿੰਦੇ ਵੀ ਮੇਰੀ ਬਾਂਹ ਕਿਰਨਜੀਤ ਸਿੰਘ ਗਹਿਰੀ ਨੇ ਫੜੀ। ਜਦੋਂ ਕਿਰਨਜੀਤ ਸਿੰਘ ਗਹਿਰੀ ਨੇ ਮੇਰੀ ਬਾਂਹ ਫੜੀ, ਮੈਨੂੰ ਉਹਨਾਂ ਨੇ ਹੇਠਲੇ ਪੱਧਰ ਦੀ ਪ੍ਰਧਾਨਗੀ ਦਿੱਤੀ। ਲੋਕਾਂ ਨੇ ਮੈਨੂੰ ਮੈਂਟਲੀ ਟਾਰਚਰ ਕੀਤਾ, ਮੈਂ ਕਿਸੇ ਦੀ ਸੁਣੀ ਨਹੀਂ। ਘਰ ਵਾਲੀ ਨੇ ਮੇਰੀ ਗੱਲ ਸੁਣੀ ਜਾਂ ਨਾ ਸੁਣੀ, ਪਰ ਮੈਂ ਸਮਾਜ ਦੇ ਲਈ ਤੁਰਿਆ। ਸੋ ਜਦੋਂ ਜਿਹੜੇ ਲੋਕ ਸਮਾਜ ਲਈ ਤੁਰਦੇ ਨੇ, ਉਹ ਕਿਸੇ ਨਾ ਕਿਸੇ ਮਕਾਮ ਤੇ ਆਪਣੀ ਵਫਾਦਾਰੀ ਆਪਣੇ ਸੀਨੀਅਰਾਂ ਨੂੰ ਜਤਾਉਂਦੇ ਹੋਏ ਉਹ ਉਸ ਉਹ ਰੁਤਬੇ ਹਾਸਲ ਕਰ ਲੈਂਦੇ ਨੇ, ਜਾਂ ਨਾਲ ਚੱਲਣ ਵਾਲੇ ਉਹਨਾਂ ਸੀਨੀਅਰ ਆਗੂਆਂ ਦੀ ਮਜਬੂਰੀ ਬਣ ਜਾਂਦੀ ਹੈ ਵੀ ਜਦੋਂ ਅਸੀਂ ਕਿਸੇ ਅਧਿਕਾਰਾਂ ਦੀ ਵਰਤੋਂ ਆਪਦੇ ਲਈ ਕਰਦੇ ਹਾਂ ਤਾਂ ਸਾਡੇ ਉਹ ਸੰਗੀ ਸਾਥੀ ਜਿਹੜੇ ਸਮਾਜ ਦੇ ਵਿੱਚ ਸਾਨੂੰ ਰੁਤਬਾ ਦਿੰਦੇ ਨੇ, ਸਾਡੇ ਨਾਲ ਚੱਲਦੇ ਨੇ, ਅਸੀਂ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉਸ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਾਈਏ ਜਿੱਥੇ ਅਸੀਂ ਆਪ ਬਹਿੰਦੇ ਖੜੋਂਦੇ ਹਾਂ। ਇਸ ਦੀ ਉਦਾਹਰਨ ਬੋਹੜ ਸਿੰਘ ਘਾਰੂ ਸਾਹਿਬ ਨੇ ਤੁਹਾਨੂੰ ਦਿੱਤੀ ਹੈ। ਸੋ ਅਧਿਕਾਰਾਂ ਦੀ ਰਾਖੀ ਕਰਨਾ, ਅਧਿਕਾਰਾਂ ਦੀ ਵਰਤੋਂ ਕਰਨਾ ਤੁਹਾਡੇ ਕੀ ਕਰਤੱਵ ਹੈ, ਇਹਨਾਂ ਬਾਰੇ ਸਮੇਂ-ਸਮੇਂ ਤੁਹਾਨੂੰ ਜਿਹੜੇ ਹੈਗੇ ਆ ਵਿਅਕਤੀ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਨੇ। ਮੈਂ ਤੁਹਾਨੂੰ ਫਿਰ ਵੀ ਇੱਕ ਗੱਲ ਹੋਰ ਕਹਿਣ ਦੀ ਕੋਸ਼ਿਸ਼ ਕਰਾਂਗਾ। ਮੈਨੂੰ ਸਮਾਂ ਮਿਲਿਆ ਸਰਕਾਰ ਦੀਆਂ ਕੁਝ ਸਕੀਮਾਂ ਤੁਹਾਡੇ ਨਾਲ ਡਿਸਕਸ ਕਰਨ ਲਈ।
ਇਕੱਤੀ ਮਾਰਚ ਆ ਗਈ, ਸਮਾਂ ਖਤਮ ਹੋ ਗਿਆ। ਸੈਸ਼ਨ ਆ ਜਿਹੜਾ ਸਾਲ ਦਾ, ਉਹ ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਚੱਲਦਾ, ਪਰ ਫਿਰ ਵੀ ਨਵਾਂ ਸਾਲ ਗਾਹਾਂ ਸ਼ੁਰੂ ਹੋ ਰਿਹਾ, ਉਹਦੇ ਵਿੱਚ ਵੀ ਆ ਜਾਣਾ ਹੈ। ਜਿਹੜਾ ਹੈਗਾ ਵੈਲਫੇਅਰ ਡਿਪਾਰਟਮੈਂਟ ਹੈ, ਵੈਲਫੇਅਰ ਡਿਪਾਰਟਮੈਂਟ ਦਾ ਇੱਕ ਅੰਗ ਹੋਰ ਹੈ ਪੰਜਾਬ ਦਾ, ਉਹ ਹੈਗਾ S C corporation, Punjab scheduled caste corporation. ਉਹ ਸਾਨੂੰ ਕਿੱਤਾ ਮੁਖੀ ਕੰਮ ਕਰਨ ਵਾਸਤੇ, ਛੋਟੇ ਛੋਟੇ ਕਿੱਤੇ ਦਿੰਦਿਆਂ ਵਾਸਤੇ ਇੱਕ ਲੋਨ ਦਿੰਦੀ ਹੈ। ਕੁਝ ਲੋਨ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਤੁਹਾਡੀ ਆਰਥਿਕਤਾ ਤੇ ਤੁਹਾਡੇ ਸਮਾਜੀ ਜਿਹੜੇ ਤੁਹਾਡੇ ਰੁਤਬੇ ਆ, ਸਮਾਜ ਦੇ ਵਿੱਚ ਜਿਹੜੇ ਹਿਸਾਬ ਨਾਲ ਤੁਹਾਨੂੰ ਤਿਰਸਕਾਰਿਆ ਗਿਆ ਹੈ, ਤਾਂ ਉਸ ਤਿਰਸਕਾਰਨ ਦੇ ਸਦਕਾ ਜਿਹੜੇ ਲੋਨਾਂ ਦੇ ਵਿੱਚ ਤੁਹਾਨੂੰ ਰਿਲੈਕਸੇਸ਼ਨ ਦਿੰਦੀ ਆ, ਜਿਹਦੀ ਵਿਆਜ ਦਰ ਬਹੁਤ ਘੱਟ ਹੁੰਦੀ ਹੈ। ਉਹਦੇ ਨਾਲ ਨਾਲ ਹੀ ਇੱਕ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਸਰਕਾਰ ਵੱਲੋਂ ਇੱਕ ਸਕੀਮ ਆਈ ਸੀ, ਉਹ ਸੀ ਇੱਕ ਲੱਖ ਰੁਪਏ ਦਾ ਲੋਨ। ਤੁਸੀਂ ਕਿਸੇ ਵੀ ਕਿੱਤੇ ਦਾ ਸਰਟੀਫਿਕੇਟ ਜਾ ਕੇ ਐਸਸੀ ਕਾਰਪੋਰੇਸ਼ਨ ਨੂੰ ਸ਼ੋਅ ਕਰੋ, ਤੁਹਾਨੂੰ ਇੱਕ ਲੱਖ ਰੁਪਏ ਦਾ ਉਹ ਲੋਨ ਦਿੰਦਾ ਹੈ, ਪਰ ਉਹ ਤੁਹਾਡਾ ਸਰਟੀਫਿਕੇਟ ਸਰਕਾਰੀ ਕਿਸੇ ਵੀ ਸੰਸਥਾ ਵੱਲੋਂ, ਨਿਰਧਾਰਤ ਸੰਸਥਾ ਵੱਲੋਂ ਤੁਹਾਡੇ ਕੋਲ ਹੋਣਾ ਚਾਹੀਦਾ, ਜਿਵੇਂ ਕਟਿੰਗ ਐਂਡ ਟੇਲਰਿੰਗ ਦਾ, ਸਿਲਾਈ ਦਾ, ਕੋਈ ਹੋਰ ਕਿਹੜਾ ਜਿਹੜਾ ਕਿੱਤਾ ਮੁਖੀ ਐਜੂਕੇਸ਼ਨ ਹੈਗੀ ਆ, ਉਹਦਾ ਹੋਣਾ ਚਾਹੀਦਾ। ਉਹਦੇ ਵਿੱਚ ਕੀ ਹੈਗਾ ਵੀ ਘੱਟੋ ਘੱਟ ਜੇ ਇੱਕ ਲੱਖ ਰੁਪਏ ਮਿਲਦਾ ਤਾਂ ਉਹਦਾ ਅੱਧ ਪੰਜਾਹ ਪਰਸੈਂਟ ਜਿਹੜੇ ਹੈਗੇ ਆ, ਪੰਜਾਹ ਹਜ਼ਾਰ ਮਾਫ ਆ, ਪੰਜਾਹ ਹਜ਼ਾਰ ਸਬਸਿਡੀ। ਛੋਟੇ ਛੋਟੇ ਹੋਰ ਕਿੱਤਿਆਂ ਬਾਰੇ ਜਿਹੜੇ ਹੋਰ ਕਈ ਡਿਪਾਰਟਮੈਂਟ ਹੈ, ਉਹ ਦਿੰਦੀ ਹੈ। ਤੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਕਹਿਣ ਦੀ ਕੋਸ਼ਿਸ਼ ਕਰਾਂਗਾ। ਥੋੜੇ ਦਿਨ ਹੋਈ ਹੈ, ਮੇਰੇ ਕੇਂਦਰੀ ਯੂਨੀਵਰਸਿਟੀ ਦੇ ਵਿੱਚ ਇੱਕ ਮੀਟਿੰਗ ਮੈਂ ਲਈ ਉਹਨਾਂ ਵਿਅਕਤੀਆਂ ਦੀ ਜਿਹੜੇ ਹਾਇਰ ਐਜੂਕੇਸ਼ਨ ਕਰਵਾਉਂਦੇ ਨੇ, ਪੀ ਐਚ ਡੀ ਦੇ ਜਿਹੜੇ ਡਾਕਟਰ ਨੇ, ਜਿਹੜੇ ਆਈ ਏ ਐਸ ਤੇ ਪੀ ਸੀ ਐਸ ਦੀ ਟ੍ਰੇਨਿੰਗ ਕਰਵਾਉਂਦੇ ਨੇ। ਸਰਦਾਰ ਗੁਰਬਚਨ ਸਿੰਘ ਮੇਰੇ ਨਾਲ ਗਿਆ। ਅਸੀਂ ਉਹਨਾਂ ਦੇ ਲਗਭਗ ਦਸ ਬਾਰਾਂ ਜਿਹੜੇ ਪ੍ਰੋਫੈਸਰ ਸੀ, ਉਹਨਾਂ ਨੂੰ ਇਕੱਠੇ ਕੀਤਾ। ਤੁਹਾਡੇ ਤੇ ਸਾਡੇ ਸਮਾਜ ਦੀਆਂ ਜਿਹੜੀਆਂ ਹੈਗੀਆਂ ਸਮੱਸਿਆਵਾਂ ਸਾਡੇ ਵਿਦਿਆਰਥੀਆਂ ਦਾ, ਅਸੀਂ ਉਹਨਾਂ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਇੱਕ ਗੱਲ ਇਹ ਉੱਭਰ ਕੇ ਸਾਹਮਣੇ ਆਈ ਵੀ ਜਿਹੜਾ ਸਾਨੂੰ ਵਜ਼ੀਫਾ ਮਿਲਦਾ ਹੈ, ਸਾਡੇ ਬੱਚਿਆਂ ਨੂੰ ਵਜ਼ੀਫਾ ਮਿਲਦਾ, ਉਹਦੇ 'ਚ ਇੱਕ ਵਜ਼ੀਫਾ ਬੱਚਿਆਂ ਨੂੰ ਸਕੂਲੀ ਵਰਦੀ ਵਾਸਤੇ, ਬੱਚਿਆਂ ਨੂੰ ਆਪਦੇ ਹੋਰ ਜਿਹੜਾ ਆਪਦਾ ਸਮਾਨ ਲੈਣਾ ਉਹਦੇ ਵਾਸਤੇ ਹੁੰਦਾ, ਉਹਦੇ ਚ ਮੇਨਟੇਨੈਂਸ ਜਿਹੜਾ ਹੈਗਾ ਫੰਡ ਉਹਨੂੰ ਕਿਹਾ ਜਾਂਦਾ, ਉਹ ਘੱਟ ਹੈ। ਅਸੀਂ ਪ੍ਰਪੋਜ਼ਲ ਬਣਾਉਣ ਵਾਸਤੇ ਉਹਨਾਂ ਨੂੰ ਇੱਕ ਕਰਤੀ, ਮੇਰੇ ਖਿਆਲ ਕੱਲ ਪਰਸੋਂ ਪ੍ਰਪੋਜ਼ਲ ਆ ਜੂਗੀ ਸੈਂਟਰ ਗਵਰਨਮੈਂਟ ਦੇ ਵਿੱਚ, ਅਸੀਂ ਫਿਰ ਉਹ ਦੇਵਾਂਗੇ। ਸਰਕਾਰ ਕੋਈ ਵੀ ਹੋਵੇ, ਇਸ ਗੱਲ ਦਾ ਸਾਨੂੰ ਮਤਲਬ ਨਹੀਂ ਆ। ਉਹਦੇ ਚ ਕੀ ਹੈਗਾ ਵੀ ਉਹਦੇ ਚ ਜਿਹੜਾ ਬੱਚੇ ਦਾ ਜਿਹੜਾ ਹੈਗਾ ਮੇਨਟੇਨੈਂਸ ਫੰਡ ਹੈਗਾ, ਉਹ ਜਿਹੜਾ ਵਧੇਗਾ। ਇੱਕ ਅਸੀਂ ਹੋਰ ਪ੍ਰਪੋਜ਼ਲ ਤਿਆਰ ਕਰਵਾਈ ਪੰਜਾਬ ਗਵਰਨਮੈਂਟ ਨੂੰ ਮਹਾਰਾਸ਼ਟਰ ਸਰਕਾਰ ਦੀ ਤਰ੍ਹਾਂ, ਉਹ ਵੀ ਲਗਭਗ ਥੋੜੇ ਦਿਨਾਂ ਤੱਕ ਸੀਐਮ ਸਾਹਿਬ ਨਾਲ ਅਸੀਂ ਮੀਟਿੰਗ ਲਗਾ ਲਵਾਂਗੇ, ਉਹਨਾਂ ਨੂੰ ਨਾਲ ਸ਼ੇਅਰ ਕਰਾਂਗੇ ਵੀ ਜੇ ਤੁਹਾਡੇ ਬੱਚੇ ਕੋਈ ਲਾਇਕ ਨੇ, ਕੋਈ ਪੜ੍ਹਦੇ ਨੇ, ਤਾਂ ਉਹ ਬੱਚੇ ਪੜ੍ਹਨ ਵਾਸਤੇ ਮਹਾਰਾਸ਼ਟਰ ਸਰਕਾਰ ਦੀ ਤਰਜ਼ ਦੇ ਆਧਾਰ ਤੇ ਜਿਵੇਂ ਅੰਬੇਦਕਰ ਸਾਹਿਬ ਨੂੰ ਬਾਹਰ ਪੜ੍ਹਨ ਵਾਸਤੇ ਭੇਜਿਆ ਗਿਆ ਸੀ, ਪੰਜਾਬ ਸਰਕਾਰ ਵੀ ਉਹਨੂੰ ਸਾਡੇ ਬੱਚਿਆਂ ਨੂੰ ਉੱਚ ਵਿੱਦਿਆ ਵਾਸਤੇ ਜਿਹੜਾ ਹੈਗਾ ਵਿਦੇਸ਼ ਦੇ ਵਿੱਚ ਭੇਜੇ, ਜਿਹਦੇ ਉੱਤੇ ਸਾਰਾ ਸਰਕਾਰ ਦਾ ਖਰਚਾ ਉਹ ਸਰਕਾਰ ਦੇਵੇ। ਭਾਵੇਂ ਸੈਂਟਰ ਗਵਰਨਮੈਂਟ ਦੇ ਵਿੱਚ ਅੰਬੇਦਕਰ ਫਾਊਂਡੇਸ਼ਨ ਆ ਜਿਹੜੀ, ਉਹ ਸਾਡੇ ਬੱਚਿਆਂ ਨੂੰ ਪੜ੍ਹਾਉਣ ਪੜ੍ਹਾਉਣ ਵਾਸਤੇ ਦੇ ਰਿਹਾ ਤੇ ਸਾਡੀਆਂ ਤੀਹ ਪੋਸਟਾਂ ਹੈ ਬੱਚਿਆਂ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਆ, ਪਰ ਇੱਕ ਵੀ ਬੱਚਾ ਸਾਡਾ ਉਹਦਾ ਫਾਇਦਾ ਨਹੀਂ ਲੈ ਰਿਹਾ। ਸੋ ਸਾਨੂੰ ਕਦੇ ਨਾ ਕਦੇ ਆਪਣੇ ਭਵਿੱਖ ਨੂੰ ਬਚਾਉਣ ਵਾਸਤੇ ਸਾਡੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਐਜੂਕੇਸ਼ਨ ਨਾਲ ਜੋੜਨਾ ਪਵੇਗਾ। ਸਮਾਂ ਬਹੁਤ ਘੱਟ ਹੈ, ਕਿਉਂਕਿ ਜਿਹੜਾ ਮੇਰਾ ਵਿਸ਼ਾ ਹੈ ਇਹ ਅੱਜ ਦੀ ਸਟੇਜ ਤੋਂ ਬਾਹਰਲਾ ਵਿਸ਼ਾ ਹੈ। ਸੋ ਮੈਂ ਇੰਨਾ ਹੀ ਸਮਾਂ ਲੈਂਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇੱਕ ਫਿਰ ਬੇਨਤੀ ਕਰਾਂਗਾ ਕਿ ਆਉਣ ਵਾਲਾ ਜੇ ਤੁਸੀਂ ਭਵਿੱਖ ਸਵਾਰਨਾ।